ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ YouTube channel ਤੇ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤਿੰਨ ਸ਼ਬਦ ਜੋੜ ਕੀਤੇ ਸੀ ਤੇ ਅੱਜ ਆਪਾਂ ਚਾਰ ਅੱਖਰਾਂ ਵਾਲੇ ਸ਼ਬਦ ਪੜਾਂਗੇ। ਤੇ ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਸਭ ਤੋਂ ਪਹਿਲਾਂ ਹੈ ਜੀ ਐੜਾ ਜੀਜਾ ਅੱਜ, ਗੱਗਾ ਰਾਰਾ ਗਰ, ਇਹ ਕੀ ਬਣ ਗਿਆ? ਅਜਗਰ। ਇਹ ਬਣ ਗਿਆ ਅਜਗਰ। ਅਗਲਾ ਹੈ ਜੀ ਖੱਖਾ ਟੈਂਕਾ ਖੱਟ, ਮੰਮਾ ਲੱਲਾ ਮੱਲ, ਖੱਟ ਮਲ, ਇਹ ਬਣ ਗਿਆ ਖੱਟਮਲ। ਅਗਲਾ ਹੈ ਜੀ ਟੈਂਕਾ ਮੰਮਾ ਟੰਮ, ਟੈਂਕਾ ਮੰਮਾ ਟੰਮ, ਟੰਮ ਟੰਮ। ਸ਼ੀਸ਼ਾ ਮੰਮਾ ਸ਼ੰਮ, ਸ਼ੀਸ਼ਾ ਮੰਮਾ ਸ਼ੰਮ, ਸ਼ਮ ਸ਼ਮ। ਇਹ ਚਾਰ ਸ਼ਬਦ ਜੋੜ ਬਣ ਗਿਆ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪੰਜਾਬੀ ਨੂੰ ਜੋੜਨਾ। ਤੇ ਅਗਲਾ ਹੈ ਜੀ ਬੱਬਾ ਰਾਰਾ ਬਰ, ਤੱਤਾ ਨੰਨਾ ਤਨ, ਬਰ ਤਨ। ਐੜਾ ਦੱਦਾ ਅੱਧ, ਰਾਰਾ ਕੱਕਾ ਰਕ, ਅੱਧ ਰਕ, ਇਹ ਬਣ ਗਿਆ ਜੀ ਅਦਰਕ। ਚਿੱਚਾ ਮੰਮਾ ਚੰਮ, ਚਿੱਚਾ ਮੰਮਾ ਚੰਮ, ਚਮ ਚੰਮ। ਅਗਲਾ ਆ ਗਿਆ ਜੀ ਸੱਸੇ ਪੈਰ ਬਿੰਦੀ ਸ਼ ਲੱਲਾ ਛਲ, ਗੱਗਾ ਮੰਮਾ ਗਮ, ਸ਼ਲ ਗਮ, ਇਹ ਬਣ ਗਿਆ ਜੀ ਸ਼ਲਗਮ। ਮੰਮਾ ਲੱਲਾ ਮੱਲ, ਮੰਮਾ ਲੱਲਾ ਮਲ, ਮਲ ਮਲ, ਬਣ ਗਿਆ ਮਲਮਲ। ਪੱਪਾ ਰਾਰਾ ਪਰ, ਬੱਬਾ ਤੱਤਾ ਬਤ, ਪਰ ਬਤ, ਬਣ ਗਿਆ ਇਹ ਜੀ ਪਰਬਤ। ਸੱਸੇ ਪੈਰ ਬਿੰਦੀ ਸ਼ ਰਾਰਾ, ਇਹ ਬਣ ਗਿਆ ਸ਼ਰ, ਬੱਬਾ ਤੱਤਾ ਬਤ, ਸ਼ਰਬਤ, ਇਹ ਬਣ ਗਿਆ ਆਪਣਾ ਸ਼ਰਬਤ। ਦੱਦਾ ਲੱਲਾ ਦਲ, ਦੱਦਾ ਲੱਲਾ ਦਲ, ਇਹ ਬਣ ਗਿਆ ਜੀ ਦਲਦਲ। ਸੱਸਾ ਰਾਰਾ ਸਰ, ਕੱਕਾ ਸੱਸਾ ਕਸ, ਸਰਕਸ, ਇਹ ਬਣ ਗਿਆ ਜੀ ਆਪਣਾ ਸਰਕਸ। ਕੱਕਾ ਸੱਸਾ ਕਸ, ਰਾਰਾ ਤੱਤਾ ਰਤ, ਇਹ ਬਣ ਗਿਆ ਜੀ ਕਸਰਤ। ਇਹ ਆਪਣੇ ਬਣ ਗਏ ਚਾਰ। ਐੜਾ ਚੀਚਾ ਅਚ, ਕੱਕਾ ਨੰਨਾ ਕੰਨ, ਅਚ ਕੰਨ। ਗੱਗਾ ਲੱਲਾ ਗਲ, ਗੱਗਾ ਲੱਲਾ ਗਲ, ਗਲ ਗਲ। ਹਾਹਾ ਰਾਰਾ ਹਰ, ਮੰਮਾ ਨੰਨਾ ਮਨ, ਇਹ ਬਣ ਗਿਆ ਜੀ ਹਰਮਨ। ਨੰਨਾ ਟੈਂਕਾ ਨਟ, ਖੱਖਾ ਟੈਂਕਾ ਖੱਟ, ਨਟ ਖੱਟ। ਐੜਾ ਰਾਰਾ ਅਰ, ਜੱਜਾ ਨੰਨਾ ਜਨ, ਅਰਜਨ। ਥੱਥਾ ਰਾਰਾ ਥਰ, ਮੰਮਾ ਸੱਸਾ ਮਸ, ਇਹ ਬਣ ਗਿਆ ਜੀ ਥਰਮਸ।
ਐੜਾ ਕੱਕਾ ਅੱਕ, ਬੱਬਾ ਰਾਰਾ ਬਰ, ਇਹ ਬਣ ਗਿਆ ਅਕਬਰ। ਕੱਕਾ ਟੈਂਕਾ ਕੱਟ, ਹਾਹਾ ਲੱਲਾ ਹਲ, ਇਹ ਬਣ ਗਿਆ ਕਟਹਲ। ਐੜਾ ਨੰਨਾ ਅੰਨ, ਪੱਪਾ ਰਾੜਾ ਰਾੜੇ ਦੇ ਪੈਰ 'ਚ ਹਾਹਾ, ਇਹ ਬਣ ਗਿਆ ਅਨਪੜ੍ਹ, ਇਹ ਬਣ ਗਿਆ ਅਨਪੜ੍ਹ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। Thank you.